ਓ ਹਾਏ, ਮਰ ਗਏ ਓਏ। ਆ ਨਾ ਸਹੁਰੇ ਕਾਲੀਏ ਜਿਹਦਾ ਹੁੰਦਾ ਕਿਸੇ ਪਾਸਿਓਂ ਮਹਿੰਗਾ ਸਸਤਾ ਕੋਈ ਛੱਡੀ ਛਡਾਈਏ ਆ ਜੇ ਸਾਲੇ ਦੇ, ਵੰਡ ਕੇ ਚਾਰ ਕੌਲੀਆਂ ਪਰੇ ਅੱਡ ਕਰ ਦਈਏ। ਹੁਣ ਨਾਲ ਉਹਦਾ ਵੀ ਅੱਧਾ ਕੰਮ ਮੈਨੂੰ ਕਰਨਾ ਪੈਂਦਾ। ਆਪ ਤਾਂ ਚਰਿਆ ਰਹਿੰਦਾ ਚਾਰ ਮਲੰਗਾਂ ਨਾਲ ਲੈ ਕੇ ਮੋਟਰਸਾਈਕਲ। ਲੋਕਾਂ ਦੇ ਪਤਾ ਨਹੀਂ ਕਿਵੇਂ ਵਿਚੋਲੇ ਕੰਧਾਂ ਉੱਤੋਂ ਦੀ ਡਿੱਗ ਡਿੱਗ ਸਾਕ ਕਰਾ ਜਾਂਦੇ ਨੇ। ਇੱਥੇ ਦਾ ਸਾਲਾ ਕੋਈ ਕਹੇ ਤੋਂ ਵੀ ਨਹੀਂ ਆਉਂਦਾ ਸਹੁਰੇ ਨੂੰ ਮਾੜਾ ਮੋਟਾ ਦੇਖਣ ਦਿਖਾਉਣਾ। ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ। ਆਏ ਓਏ, ਕੱਲਾ ਕੱਲਾ ਹੱਡ ਗਿਆ ਅੱਜ ਤਾਂ। ਆਏ ਹਾਏ, ਆਹਾ, ਓਹੋ, ਆਹ ਆ ਕਿਹੜਾ ਆਉਂਦਾ ਹੈ? ਦੇਖੀ ਕਿਤੇ ਊਈਂ ਤਾਂ ਨਹੀਂ ਕੋਈ ਮੋਟਰ ਚੈੱਕ ਕਰਨ ਵਾਲਾ। ਉਹ ਇਹ ਤਾਂ ਘਰ ਦਾ ਹੀ ਬੰਦਾ ਹੈ। ਉਹ ਆ ਵੀ ਮਿੱਤਰਾ,
ਆ ਗਏ ਮੇਰਾ ਵੀਰ, ਹੋ ਠੀਕ ਹੈ?
ਸਬਜੀ ਭਾਜੀ ਲੈਣਾ ਹੈ?
ਉਹ ਨਾ ਸਬਜ਼ੀ ਭਾਜੀ ਦਾ ਕਾਹਨੂੰ, ਮੈਂ ਘਰੇ ਜਾ ਕੇ ਆਇਆ ਦੀ।
ਹਾਂ, ਉਹ ਮੈਨੂੰ ਘਰੇ ਕਿੱਥੇ ਖੜਨ ਦਿੰਦੇ ਨੇ ਧੰਦੇ। ਉਹ ਕਲੀਏ ਜਿਹਦਾ ਜੇ ਕਿਸੇ ਪਾਸਿਓਂ ਹੋ ਜੇ ਪਰਾਂ ਦੇ ਕੇ ਚਾਰ ਭਾਂਡੇ ਅੱਡ ਕਰ ਦਈਏ, ਜੇ ਕੋਈ ਆ ਜੇ ਬਾਂਦਰੀ। ਹੁਣ ਉਹਦੇ ਹਿੱਸੇ ਦਾ ਕੰਮ ਵੀ ਮੈਨੂੰ ਕਰਨਾ ਪੈਂਦਾ। ਮੈਨੂੰ ਤਾਂ ਸਾਰਾ ਦਿਨ ਖੇਤ ਤੇ ਰੁੜਨਾ ਪੈਂਦਾ ਇੱਥੇ।
ਕੋਈ ਗੱਲ ਨਹੀਂ, ਫਿਰ ਮੈਂ ਉਸੇ ਸਿਲਸਿਲੇ 'ਚ ਆਇਆ ਸੀ।
ਕਿੱਥੇ ਖੜਨ ਦਿੰਦੇ ਨੇ ਘਰੇ,
ਪੂਰਾ ਦੁਖੀ ਜ਼ਿਆਦੇ ਹੋ ਰਿਹਾ।
ਪੁੱਛ ਨਾ ਤੂੰ ਕੁਛ, ਬਸ ਜਮਾ ਲੋਹੇ ਵਾਂਗੂ ਤਪਿਆ ਪਿਆ ਮੈਂ ਤਾਂ।
ਫਿਰ ਕਰਾ ਦਈਏ
ਕੀ ਕਰਵਾਵੇਂਗਾ?
ਸਾਕ?
ਹੈ?
ਹਾਂ
ਉਹ ਸਾਡੇ ਵਾਲੇ ਨੂੰ, ਭੋਲੇ ਨੂੰ
ਹਾਂ ਹਾਂ, ਹੈਗੇ ਨੇ ਆਪਣੇ ਹੱਥ 'ਚ ਤਿੰਨ ਚਾਰ।
ਤਿੰਨ ਚਾਰ ਤੇਰੇ ਸਦਕੇ ਤੇਰੇ।
ਹਾਂ, ਕਿਉਂਕਿ
ਹੋਰ ਮੂਲੀ ਮਾਲੀ ਲਿਆ ਮਾਂ ਪੱਟ ਕੇ, ਕੋਈ ਗਾਜਰ ਖਾਵੇਂਗਾ?
ਨਾ ਮੈਂ ਮੂਲੀ ਨਹੀਂ ਖਾਣੀ, ਨਾ ਗਾਜਰ ਖਾਣੀ ਹੈ।
ਚੱਲ ਫਿਰ ਥੋੜਾ ਜਿਹਾ ਪਾਣੀ ਤਾਂ ਪੀ ਲਈ ਮੈਂ ਲਿਆ।
ਨਾ ਬਸ ਬੈਠ ਜਾ ਤੂੰ, ਮੇਰੀਆਂ ਗੱਲਾਂ ਸੁਣ ਲੈ ਪਹਿਲਾਂ, ਕਿਉਂਕਿ ਢਿੱਡ ਦੇ ਵਿੱਚੋਂ ਜੇ ਨਿਕਲ ਗਈਆਂ ਇਹ ਕਿਤੇ ਉਰਾਂ ਪਰਾਂ, ਫੇਰ ਸਾਕ ਕਣੀ ਉਹ ਰਹਿ ਜਾਊਗਾ।
ਅੱਛਾ, ਬੜਾ ਮਜ਼ਾਕੀਆ ਬੰਦਾ ਹੈ ਬਈ।
ਤੇ ਐ ਹੈ, ਕਿਉਂਕਿ ਮੇਰੇ ਕੋਲੇ ਵੈਰਾਈਟੀਆਂ ਅੱਡੋ ਅੱਡ ਦੀਆਂ ਨੇ।
ਹਾਂ, ਵੈਰਾਈਟੀਆਂ ਕਿਉਂ ਮੈਂ ਰੱਖੀਆਂ ਨੇ?
ਨਾ ਸਾਕ ਕਰਾਉਣ ਦਾ ਜੇ ਤਾਂ ਕਿਸੇ, ਹਾਂ, ਜਿਵੇਂ ਮਾਦਰੇ ਨੂੰ ਮਧਰਾ, ਲੰਬੇ ਨੂੰ ਲੰਬਾ,
ਹਾਂ, ਸਾਕ ਵੀ ਵੈਰਾਈਟੀਆਂ ਦੇ ਕਰਾਉਣੇ? ਅੱਛਾ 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 ਅੱਛਾ,
ਟੇਢੇ ਨੂੰ ਟੇਢਾ।
ਫਿਰ ਤਾਂ ਚੰਗੀਆਂ ਮਲਿਆਉਣਾ ਜੋੜੀਆਂ।
ਮਹਾ ਇੱਕ ਹੋਰ ਵੀ ਹੈ, ਜੇ ਕੋਈ ਵਿਹਲਾ ਹੈ ਉਹਨੂੰ ਕਮਾਉਣ ਵਾਲੀ,
ਅੱਛਾ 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 ਅੱਛਾ, ਹਾਂ, ਵਾਹ ਜੀ ਵਾਹ, ਪਰਮਾਤਮਾ ਸੱਚੇ ਪਾਤਸ਼ਾਹ ਤੇਰੀ ਦੋ ਸੌ ਸਾਲ ਉਮਰ ਕਰੇ, ਤੂੰ ਤਾਂ ਜੁੱਗਾਂ ਨੂੰ ਜੁੱਗ ਮਲਿਆਉਣਾ।
ਜੇ ਕੋਈ ਵਿਹਲੀ ਹੈ ਉਹਨੂੰ ਕਮਾਉਣ ਵਾਲਾ। ਦੇਖ,
ਕਿੰਨੇ ਕੇ ਘਰ ਵਸਾਤੇ ਹੋਏ?
ਮੈਂ ਕਹਿੰਦਾ ਵਾਧੂ।
ਵਾਧੂ।
ਹਾਂ, ਉਦੋਂ ਬਾਅਦ ਕੋਈ ਗਰੰਟੀ ਨਹੀਂ।
ਓਹੋ, ਵਿਚੋਲਾ ਦਾ ਕਿਹੜਾ ਆਨੰਦ ਪੜਾਉਣ ਤੱਕ ਹੁੰਦਾ ਹੈ।
ਹਾਂ, ਉੱਥੇ ਤੱਕੇ ਆਪਣਾ ਕੰਮ ਹੈ। ਵੱਖੋ ਵੱਖਰੀਆਂ, ਮਤਲਬ ਕਿ ਦਾਲ ਭੁਜੀਆ ਹੋ ਗਿਆ, ਟੌਫੀਆਂ ਹੋ ਗਈਆਂ, ਬਰਫੀਆਂ ਹੋ ਗਈਆਂ, ਹੁਣ ਕਿਸਮਾਂ ਸਾਰੀਆਂ ਨੇ।
ਮੈਨੂੰ ਐਂ ਦੱਸ ਤਾ ਗੁਰੂ ਕਿਹੜਾ ਧਾਰਿਆ ਹੋਇਆ ਓਏ?
ਗੁਰੂ ਮੇਰਾ ਪੁੱਛਣਾ, ਜੇ ਤੈਨੂੰ ਮੈਂ ਗੁਰੂ ਦੱਸਣ ਲੱਗ ਗਿਆ ਨਾ, ਗੱਲਾਂ ਸੁਣਦੇ ਸੁਣਦੇ ਤੈਨੂੰ ਰਾਤ ਹੋ ਜੂ।
ਨਾ ਇੰਨੀਆਂ ਨਹੀਂ ਮੈਂ ਸੁਣਨੀਆਂ। ਘਰੇ ਡੰਗਰ ਭੁੱਖੇ ਮਰ ਰਹੇ ਨੇ, ਵਾਹ ਵਾਹ ਕਰ ਰਹੀ ਹੋਣੀ ਅਮਰੀਕਣ ਘਰੇ ਮੂੰਹ ਚੱਕ ਕੇ, ਧਾਰ ਵੀ ਕੱਢਣੀ ਐ, ਬਾਹਲੀਆਂ ਗੱਲਾਂ ਨਹੀਂ ਸੁਣਨੀਆਂ।
ਦੇਖ ਮੇਰੇ ਤੂੰ ਨਾ ਕਰ। ਹਾਂ, ਨਹੀਂ ਉਹ ਬੇ- ਉਹ ਜਮੀ ਬੇਲੜ ਹੈ।
ਉਹ ਤਾਂ ਪੁੱਛਣਾ ਕੁਛ, ਮੈਂ ਤੈਨੂੰ ਕੀ ਦੱਸਾਂ, ਸੌਰਾ ਚੱਪਣ ਸਿਰਾ ਜਾਂ ਇੰਨਾ ਦੁੱਖ ਦਿੰਦਾ ਨਾ ਜਿੰਨਾ ਵੀ ਕਹਿ ਦੇ।
ਹੂੰ। ਅੱਛਾ,
ਮੈਨੂੰ ਆਇਆ ਵੀ ਜੇ ਕੇਰਾ ਕੋਈ ਟੁੱਟੀ ਭੱਜੀ ਕਾਣੀ ਕਲੂਜੀ ਉਗੜੀ ਬੁਗੜੀ ਕੋਈ ਬਾਂਦਰੀ ਉਹਦੇ ਆ ਜੇ।
ਮੈਂ ਫਿਰ ਸੰਤਾਂ ਦੇ ਦਿਮਾਗ 'ਚ ਆ ਗਿਆ, ਤਿੰਨ ਨੇ ਹੱਥ 'ਚ ਮੇਰੇ ਐ ਸਾਰਾ ਕੰਮ, ਉਰੇ ਨਹੀਂ।
ਕਿੱਥੇ? ਹਾਂ,
ਉਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੇ ਮੈਨੂੰ ਸਾਰਾ ਕੁਝ ਦਿੱਤਾ ਵੀ ਤੁਸੀਂ ਨਹੀਂ ਕਰਨਾ ਜੋ ਕਰਨਾ।
ਓਹੋ, ਅੱਛਾ ਅੱਛਾ ਅੱਛਾ, ਦਿਮਾਗ ਹਿੱਲਿਆ ਪਿਆ ਭਾਈ ਕਿਹੜਾ ਯਾਦ।
ਦੋ ਖੁੱਡ ਤਾਂ ਆਉਂਦੇ ਨੇ,
ਓਹੋ ਭਾਈ ਉਹਨੂੰ ਕਿੱਲਾ ਡੂਢ ਆਉਂਦਾ
ਬਹੁਤ ਹੈ, ਵਾਧੂ ਹੈ ਉਸਨੂੰ।
ਵੀ ਡੂਢ ਕਿੱਲੇ ਤੇ ਸਾਕ ਹੋ ਜੂ,
ਮਹਾ ਤੂੰ ਉਹ ਡੂਢ ਕਿੱਲੇ ਆਇਆ, ਉਹ ਤਾਂ ਦਸ ਕਿੱਲਿਆਂ ਦੇ ਬਰਾਬਰ ਕਮਾਈ ਕਰਦੀ ਹੈ।
ਉਹ ਤਾਂ ਜਾਊ।
ਮੈਂ ਤੈਨੂੰ ਕੀ ਕਹਿ ਰਿਹਾ, ਡੇਢ ਸੋਡਾ ਦਸ ਕਿੱਲਿਆਂ ਦੇ ਬਰਾਬਰ ਉਹ ਕਮਾਈ ਕਰਦੀ।
ਅੱਛਾ, ਦਸ ਕਿੱਲਿਆਂ ਬਰੋਬਰ
ਹਾਂ,
ਫੇਰ ਅਸੀਂ ਕਾਹਦੇ ਲੈਣ ਦੇ ਰਹਾਂਗੇ, ਫੇਰ ਤਾਂ ਨਜ਼ਾਰੇ ਬਣ ਜਾਣ।
ਸਾਢੇ ਗਿਆਰਾਂ ਦਾ ਕਮਾਈ ਆਊਗੀ।
ਉਹ ਬਸ ਮੈਨੂੰ ਤਾਂ ਐ ਵੀ ਮੇਰੇ ਗਲੋਂ ਉਤਰ ਜੇ ਪਰਾਂ, ਆਪਦਾ ਘਰ ਵਸਾਉਂਦਾ ਹੋ ਜੇ, ਮੈਨੂੰ ਉਹਦੇ ਵਾਲਾ ਸਿਆਪਾ ਕੰਮ ਮੁੱਕ ਜੇ ਬਸ, ਮੈਂ ਤਾਂ ਕੰਮ ਨਹੀਂ ਬੋਲਾ ਕਰ ਰੱਖਿਆ।
ਮਹਾ ਜਮਾ ਉਹ ਤੂੰ ਟੈਨਸ਼ਨ ਨਾ ਲੈ। ਹੁਣ ਜੇ ਤੇਰੀ ਆਗਿਆ ਹੋਵੇ ਸ਼ੁਰੂ ਕਰਾਂ ਤੈਨੂੰ ਦੱਸਣਾ।
ਅੱਛਾ, ਹਾਂ, ਉਹ ਮੇਰੀ ਆਗਿਆ,
ਨਹੀਂ, ਕਈ ਵਾਰ ਕੀ ਹੁੰਦਾ ਨਾ ਦਿਮਾਗ 'ਚ।
ਭੁੱਖੇ ਦੀ ਵੀ ਆਗਿਆ ਲੈਣੀ ਹੁੰਦੀ ਆ ਵੀ ਰੋਟੀਆਂ ਕਾਹ ਤਰ੍ਹਾਂ। ਉਹ ਤੂੰ ਆਉਣ ਦੇ, ਆਉਣ ਦੇ।
ਅੱਛਾ, ਜਿਹੜੇ ਪਹਿਲਾ ਰਿਸ਼ਤਾ ਹੈ, ਕੁੜੀ ਬਾਹਰ ਨਹੀਂ ਨਿਕਲਦੀ ਜ਼ਿਆਦੇ
ਅੱਛਾ, ਲੈ ਬਹੁਤ, ਇਹ ਤਾਂ ਸਾਰਿਆਂ ਤੋਂ ਵਧੀਆ ਗੱਲ ਹੈ, ਜਿਹੜਾ ਜਵਾਕ ਅੰਦਰ ਰਹੇ ਉਸੇ ਨਾਲ ਇੱਜ਼ਤ ਹੈ।
ਜਮੀ ਵੀ, ਬਸ ਆਪਦੇ ਕਮਰੇ 'ਚ ਹੀ ਆ ਉਹ ਕੰਮ, ਰੋਟੀ ਪਾਣੀ ਖਾਧਾ ਆਪਦੇ ਕਮਰੇ 'ਚ।
ਅੱਛਾ, ਫੇਰ ਤਾਂ ਜਮੀ ਵਧੀਆ। ਅੱਛਾ, ਲੈ ਇੱਜ਼ਤਦਾਰ ਘਰ ਦੀ ਧੀ ਹੋਣੀ ਫਿਰ।
ਹਾਂ ਪੂਰੀ।
ਹਾਂ,
ਤੇ ਉਸ ਤੋਂ ਬਾਅਦ ਉਹਦਾ ਕੰਮ ਹੈ ਜਿਹੜਾ ਉੱਥੇ ਕਮਰੇ 'ਚ ਸਟਾਰਟ ਹੁੰਦਾ।
ਅੱਛਾ, ਕਮਰੇ 'ਚ ਕੰਮ ਕਰੀ ਜਾਂਦੀ ਹੈ।
ਹਾਂ,
ਵਾਹ, ਫਿਰ ਤਾਂ ਕੋਈ ਕੰਪਨੀ ਕੁੰਪਨੀ 'ਚ ਲੱਗੀ ਹੋਈ ਹੋਣੀ ਆ, ਜਿਵੇਂ ਆਨਲਾਈਨ 'ਚ ਲੱਗ ਜਾਂਦੀਆਂ ਨੇ।
ਕੰਮ ਆਨਲਾਈਨ ਦਾ ਹੀ ਹੈ।
ਅੱਛਾ,
ਹਾਂ, ਉਹ ਕਮਾਈ ਅੰਨੀ।
ਕੰਮ ਕਿਹੜਾ ਕਰਦੀ ਹੈ ਇਹ ਜਿਹਾ?
ਦੇਖੋ ਉਹਦੇ ਵਿੱਚ ਉਹਨੇ ਕੀ ਕਰਨਾ, ਰੀਲਾਂ ਬਣਾਉਣੀਆਂ ਨੇ।
ਫਿਰ
ਕਮਰੇ 'ਚ ਬੈਠੀ ਰੀਲਾਂ ਬਣਾਉਂਦੀ ਆ ਉਹ, ਜਿਹੜੀ ਨਾ ਬੁੜੀਆਂ ਕੱਪੜੇ ਸਿਉਂਦੀਆਂ ਨੇ।
ਨਾ, ਉਹ ਨਹੀਂ, ਉਹ ਨਹੀਂ, ਉਹ ਰੀਲਾਂ ਬਣਾਉਂਦੀ ਹੈ।
ਹੋਰ ਕਿਹੜੀਆਂ ਰੀਲਾਂ ਬਣਾਉਂਦੀ ਆ ਬਈ ਉਹ?
ਉਹ ਰੀਲ ਬਣਾ ਕੇ ਉਸ ਤੋਂ ਬਾਅਦ ਉਹਨੂੰ ਆਨਲਾਈਨ ਹੀ ਭੇਜ ਦਿੰਦੀ ਹੈ, ਇੰਸਟਾਗ੍ਰਾਮ, ਫੇਸਬੁੱਕ, ਸੁਣਿਆ ਨਾ ਕਦੇ?
ਉਹ ਅੱਛਾ, ਉਹ ਉਹ ਰੀਲਾਂ ਬਣਾਉਂਦੀ ਆ ਉਹ।
ਹਾਂ,
ਫਿਰ ਤਾਂ ਉਹ ਐਂ ਐਂ ਵੀ ਕਰਦੀ ਹੋਣੀ।
ਉਹ ਦੇਖ ਸਾਰੇ ਢੰਗ ਵਰਤਦੀ ਹੈ।
ਉਹ ਬਾਬਾ ਗੁਰੂ, ਸਾਡੀਆਂ ਤਾਂ ਕੰਧਾਂ ਨੀਵੀਆਂ ਨੇ, ਪਿੰਡ ਸਾਡਾ ਅੱਧਾ ਛੜਿਆਂ ਦਾ, ਸਾਡੇ ਤਾਂ ਮੇਲਾ ਲੱਗ ਜਾ ਕਰੂ ਆਲੇ ਦੁਆਲੇ ਕੰਧਾਂ ਤੇ।
ਫਿਰ ਫਿੱਟ ਨਹੀਂ ਉਹ?
ਉਹ ਬਾਬਾ ਬਾਬਾ ਬਾਬਾ, ਇਹ ਨਹੀਂ, ਇਹ ਨਹੀਂ, ਇਹ ਨਹੀਂ ਬਾਈ, ਇਹ ਨਹੀਂ, ਇਹ ਨਹੀਂ, ਨਾ ਨਾ, ਟਪਾ ਅੱਗੇ, ਇਹ ਨਹੀਂ ਬਾਈ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਕੈਨਸਲ ਕਰਿਆ। ਦੂਸ ਦੂਸਰਾ ਹੁਣ ਦੂਸਰੀ ਜਿਹੜੀ ਕੁੜੀ ਹੈ ਨਾ, ਮਿਹਨਤੀ ਬਹੁਤ ਹੈ।
ਅੱਛਾ, ਹਾਂ, ਆਹੀ ਜੀ ਦੱਸ ਕੋਈ ਜਿਹੜੀ ਮਿਹਨਤ ਵਾਲੀ ਹੋਵੇ।
ਦੇਖ, ਕਦੇ ਵੀ ਉਹ ਘਰੋਂ ਆਪਦੇ ਮਾਂ-ਬਾਪ ਤੋਂ ਜੁੱਤੀ ਸੈਂਡਲ ਨਹੀਂ ਲੈਂਦੀ, ਜੁੱਤੀ ਸੈਂਡਲ ਤੱਕ ਨਹੀਂ ਲੈਂਦੀ ਉਹ।
ਹਾਂ, ਅੱਛਾ ਜੀ, ਐਡੀ ਭਾਗਾਂ ਵਾਲੀ ਕੁੜੀ।
ਹੂੰ ਇੰਨੀ ਮਿਹਨਤ ਕਰਦੀ।
ਚੰਗੇ ਪਰਿਵਾਰ ਦੇ ਧੀ ਪੁੱਤ ਦਾ ਇਹੀ ਹੁੰਦਾ ਵੀ ਜਿਹੜਾ ਮਾਂ-ਬਾਪ ਨੂੰ ਤਪਾਵੇ ਨਾ, ਆਪਦਾ ਕਮਾ ਕੇ ਖਾਵੇ।
ਹਾਂ, ਸਮਝਦਾ ਨਾ? ਹੂੰ
ਓਏ ਇਹੋ ਜਿਹੇ ਜਵਾਕ ਦੀ ਇਹ ਲੋੜ ਹੈ, ਸਾਡੇ ਵਾਲਾ ਤਾਂ ਵਿਹਲੜ ਹੈ ਸਹੁਰਾ।
ਕੋਈ ਗੱਲ ਨਹੀਂ, ਉਹਨੂੰ ਵੀ ਲੈ ਕੇ ਦੇ ਦਿਆ ਕਰੂ।
ਅੱਛਾ, ਵੀ ਫੁੱਲ ਬਟਾ ਆਤਮ ਨਿਰਭਰ ਹੈ।
ਜੁੱਤੀਆਂ, ਜੋੜੇ, ਕੱਢਵੀਆਂ ਤੋਂ ਕੱਢਵੇਂ ਬੂਟ, ਜਿਹੜੇ ਵੀ ਤੈਨੂੰ ਉਹਨੂੰ ਲੋੜ ਹੋਊਗੀ, ਉਹਦੇ ਕੋਲੇ ਸਾਰੇ ਹੋਇਆ ਕਰਨਗੇ, ਤੇ ਉਹਨੂੰ ਵੀ ਉਹਨੂੰ ਵੀ ਨੰਗਾ ਨਹੀਂ ਫਿਰਨ ਦੇਊ।
ਅੱਛਾ ਜੀ, ਵਾਹ ਬਈ ਵਾਹ, ਤੇਰਾ ਨਾਮ ਤਾਂ ਤਾਂ ਰੰਗ ਬੰਨ ਤੇ ਯਾਰ। ਆਹ ਗੱਲ ਦੱਸ ਕੇ ਤਾਂ ਉਹ ਸਾਲਾ ਵਿਹਲੜ ਹੈ, ਕਹੀ ਜੀ ਦੀ ਰਾਸ ਸੇ ਰਿਸ਼ਤਾ ਕਰਾ ਉਹਨੂੰ ਕੋਈ, ਚਲੋ ਘਰ ਬਸ ਜੂਗਾ। ਵਿਹਲੜ ਆਦਮੀ ਹੈ, ਉਹ ਤੋਂ ਤਾਂ ਨਹੀਂ ਕੁਛ ਕਮਾਇਆ ਜਾਂਦਾ, ਘੱਟੋ ਘੱਟ ਜਨਾਨੀ ਦਾ ਕਮਾਉਣ ਵਾਲੀ ਆ ਜੇ।
ਹਾਂ, ਪੈਸੇ ਦੀ ਵੀ ਥੋੜ ਨਹੀਂ
ਪੈਸੇ ਦੀ ਵੀ ਕੋਈ ਥੋੜ ਨਹੀਂ,
ਨਾ, ਦੋਨੇ ਕਮਾਈਆਂ ਉਹਦੀਆਂ ਫੁੱਲੋ ਫੁੱਲ ਨੇ, ਪੈਸਾ ਵੀ ਉਹਦੇ ਕੋਲੇ ਬਹੁਤ ਜ਼ਿਆਦਾ ਆਮ ਰਹਿੰਦਾ, ਮੁੱਕਦਾ ਨਹੀਂ।
ਆਮ ਰਹਿੰਦਾ ਹੈ, ਮਿਹਨਤ ਇੰਨੀ ਕਰਦੀ ਹੈ।
ਹੁਣ ਤੈਨੂੰ ਪਤਾ ਹੈ ਵੀ ਕਿਵੇਂ ਕਮਾਈ ਕਰਦੀ ਆ?
ਨੋ ਨੌਕਰੀ ਨਾਕਰੀ ਤੇ ਲੱਗੀ ਹੋਈ ਹੋਣੀ, ਹੋਰ ਕਮਾਈ ਕਿਵੇਂ ਕਰਦੀ ਹੈ?
ਨਾ, ਨੌਕਰੀ ਨਹੀਂ, ਉਹ ਆਪਣੀ ਮਿਹਨਤ ਕਰਦੀ ਹੈ ਨਾ।
ਨੌਕਰੀ ਲੱਗੀ ਹੋਈ। ਉਹ ਭਾਈ ਮਿਹਨਤ ਵੀ ਕਿਸੇ ਗੱਲ ਤੇ ਹੁੰਦੀ ਹੈ, ਜਾਂ ਨੌਕਰੀ ਤੇ ਲੱਗ ਕੇ ਕਰੂ, ਜਾਂ ਕਿਸੇ ਦੇ ਕੰਮ ਤੇ ਲੱਗ ਕੇ ਕਰੂ, ਜਾਂ ਕੋਈ ਉਹਨੂੰ ਹੋਰ ਕਿੱਤਾ ਆਉਂਦਾ ਹੋਣਾ ਕੰਮ। ਮਿਹਨਤ ਵੀ ਕਾਸੇ ਤੇ ਕਰੂ, ਹੋਰ ਮਿਹਨਤ ਕੀ ਉਹ ਹਵਾ 'ਚ ਕਰਦੀ ਹੈ?
ਉਹਦਾ ਉਹ ਕਿੱਤਾ ਧੰਦਾ ਕਰਦੀ ਹੈ, ਸਾਰਾ ਕਰਦੀ ਹੈ, ਤੈਨੂੰ ਹੁਣ ਦੱਸਦਾ ਮੈਂ।
ਉਹ ਧੰਦਾ ਦੱਸ ਯਾਰ ਫਿਰ, ਜੇ ਆਪਣੇ ਗੱਲ ਫਿੱਟ ਆਈ। ਅਸਲ ਤਾਂ ਤੂੰ ਮੇਰਾ ਚੱਕ ਰੁਪਈਆ, ਕੋਈ ਚੱਕਰ ਨਹੀਂ, ਤੂੰ ਕਹਿ ਦੇ ਅਗਲੇ ਨੂੰ
ਹੂੰ ਲਿਆ ਫਿਰ, ਪੱਕ ਹੋ ਗਿਆ ਪੱਕਾ ਫਿਰ?
ਆ ਚੱਕ, ਮਹਾ ਜਮਾ ਪੱਕਾ, ਗਲ ਵੜ ਜੂ, ਮੈਂ ਨਹੀਂ ਮੁੱਕਰੂ।
ਹਾਂ, ਜਵਾਬ ਨਹੀਂ ਦਿੰਦਾ ਬਸ ਫਿਰ ਤੈਨੂੰ ਮੈਂ ਇਹ ਇਹ ਰਿਸ਼ਤਾ ਕਰਾ ਦਾਂ ਨਾ।
ਆ ਜਿਹੜੀ ਮਿਹਨਤ ਵਾਲੀ ਕੁੜੀ ਦਾ ਦੱਸਿਆ, ਹਾਂ ਇਹ ਪੱਕਾ ਕਰ।
ਹੁਣ ਤੈਨੂੰ ਇਹਦੀ ਦੇਖ, ਮੈਂ ਜਿਹੜੇ ਕਾਰੋਬਾਰ ਕਰਦੀ ਹੈ, ਜੁੱਤੀ ਇਹ ਆਪਦੇ ਆਪ
ਹਾਂ, ਓਏ ਉਹਦਾ ਕੀ ਦੱਸਣ, ਤੇਰੇ ਤੇ ਯਕੀਨ ਆ ਸਾਰਾ।
ਨਹੀਂ, ਯਕੀਨ ਨਹੀਂ, ਇੱਕ ਵਾਰੀ ਦੇਖ, ਮੇਰਾ ਹੱਕ ਹੈ ਦੱਸਣ ਦਾ,
ਜਿਹੜੀ ਜਦੋਂ ਤੂੰ ਕਹਿਣਾ ਉਹ ਮਿਹਨਤੀ ਕੁੜੀ ਹੈ, ਆਤਮ ਨਿਰਭਰ ਹੈ, ਕਿਸੇ ਤੋਂ ਪੈਸਾ ਨਹੀਂ ਮੰਗਦੀ, ਹਰ ਚੀਜ਼ ਆਪਦੇ ਪੈਸੇ ਦੀ ਖਰੀਦਦੀ ਹੈ, ਵਿਹਲੜ ਬੰਦੇ ਨੂੰ ਵੀ ਖਵਾ ਸਕਦੀ ਹੈ, ਐਦੋਂ ਉੱਤੋਂ ਨਹੀਂ ਹੁਣ ਪੁੱਛ ਕੇ ਲੈਣਾ ਕੀ ਹੈ?
ਫੇਰ ਵੀ ਉਹਦੇ ਬਾਰੇ ਥੋੜਾ ਘਣਾ ਤਾਂ ਤੁਹਾਨੂੰ ਦੱਸਣਾ ਪਊਗਾ ਨਾ।
ਚਲੋ ਦੱਸੋ ਦੱਸੋ, ਚਲੋ ਤੁਹਾਡਾ ਹੱਕ ਹੈ, ਦੱਸ।
ਦੱਸਦਾ ਨਾ ਮੈਂ, ਉਹ ਐਵੇਂ ਹੈ, ਜਦੋਂ ਵੀ ਕਿਤੇ ਪਿੰਡ ਦੇ ਵਿੱਚ ਭੋਗ।
ਹੂੰ ਅੱਛਾ, ਨਹੀਂ, ਉਹ ਜੁੱਤੀ ਜੋੜਾ ਦੀ ਗੱਲ ਕਰਦਾ ਜਿਹੜੀ ਤੂੰ, ਉਹ ਜੁੱਤੀ ਜੋੜਾ ਅਹ, ਮਿਹਨਤ ਕਰਕੇ ਲਿਆਉਂਦੀ ਹੈ।
ਹਾਂ ਹਾਂ, ਮਿਹਨਤ, ਪੂਰੀ ਮਿਹਨਤ ਲੱਗਦੀ ਹੈ ਉਹ 'ਚ।
ਫਿਰ ਕਿੱਥੋਂ ਲੈਂਦੀ ਹੈ ਜੁੱਤੀ ਜੋੜਾ ਬਈ?
ਤੈਨੂੰ ਉਹੀ ਦੱਸਦਾ, ਦੇਖ, ਉਹ ਪਿੰਡ ਦੇ ਵਿੱਚ ਕਿਸੇ ਦਾ ਵਿਆਹ ਹੋਵੇ, ਕਿਸੇ ਦਾ ਭੋਗ ਹੋਵੇ, ਸਾਰਿਆਂ ਦੇ ਉਹ ਜਾਂਦੀ ਜਾਂਦੀ ਹੈ।
ਹਾਂਜੀ। ਅੱਛਾ। ਅੱਛਾ। ਉਹ ਚੰਗੇ ਬੰਦੇ ਦਾ ਕੰਮ ਹੁੰਦਾ, ਚੰਗੇ ਸੰਸਕਾਰ ਵਾਲਾ ਬੰਦਾ ਹੀ ਹਰੇਕ ਦੇ ਜਾਊ, ਮਿਲਵਰਤਨ ਬਣਾ ਕੇ ਰੱਖੂ ਪਿੰਡ 'ਚ, ਔਰ ਮਲੰਗ ਬੰਦਾ ਥੋੜੀ ਜਾਊਗਾ।
ਹਾਂ, ਸਹੀ ਗੱਲ, ਸਹੀ, ਬਿਲਕੁਲ ਸਹੀ।
ਹਾਂ।
ਤੇ ਦੂਸਰਾ ਨੰਬਰ, ਉਹਨੂੰ ਉੱਥੇ ਜਾ ਕੇ ਮਿਹਨਤ ਕਰਨੀ ਪੈਂਦੀ ਹੈ ਥੋੜੀ ਜਿਹੀ।
ਅੱਛਾ, ਵਿਆਹਾਂ ਤੇ ਭੋਗਾਂ ਤੇ ਜਾ ਕੇ ਮਿਹਨਤ ਕਰਦੀ ਹੈ।
ਹਾਂ, ਮਿਹਨਤ ਕਰਦੀ ਹੈ।
ਨਹੀਂ, ਉਹ ਕਾਹਦੀ ਮਿਹਨਤ ਆ? ਕੋਈ ਸਬਜ਼ੀ ਵਾਲਾ ਡੋਲੂ ਚੱਕ ਕੇ ਲੰਗਰ 'ਚ ਵਰਤਾਉਂਦੀ ਹੋਣੀ ਜਾਂ ਕੋਈ ਕਿਸੇ ਨੂੰ?
ਨਾ, ਉਹ ਵੀ ਨਹੀਂ, ਨਾ।
ਇਹ ਵੀ ਨਹੀਂ ਕਰਦੀ? ਤੇ ਫਿਰ ਹੋਰ ਕਹੀ ਜੀ ਮਿਹਨਤ ਕਰਦੀ ਹੈ?
ਉਹ ਫਿਰ ਉੱਥੇ ਜਿਹੜੇ ਸੈਂਡਲ ਜੁੱਤੀਆਂ ਕੱਢੇ ਪਏ ਹੁੰਦੇ ਨੇ ਸਾਰੇ,
ਅੱਛਾ। ਪਾਲਿਸ਼ ਕਰਦੀ ਹੈ ਉਹਨਾਂ ਨੂੰ।
ਨਹੀਂ, ਸਾਫ਼ ਪਾਲਸ ਕੁਛ ਨਹੀਂ ਕਰਦੀ।
ਤੇ ਫਿਰ ਹੋਰ ਕੀ ਕਰਦੀ
ਉਹਨਾਂ ਦੇ ਵਿੱਚੋਂ ਜਿਹੜਾ ਵਧੀਆ ਹੁੰਦਾ ਆਪਦੇ ਮੇਚੇ ਦਾ, ਉਹ ਆਪਦੇ ਪੈਰਾਂ 'ਚ ਪਾ ਲੈਂਦੀ ਹੈ।
ਹੈ?
ਸੁਣ ਗਿਆ? ਘਰ ਨੂੰ ਤੁਰ ਜਾਂਦੀ ਹੈ।
ਮਤਲਬ ਕਿਸੇ ਦੇ ਸੈਂਡਲ ਪਾ ਕੇ ਪੈਰ 'ਚ ਪ- ਅਹ ਘਰ ਨੂੰ ਆ ਜਾਂਦੀ ਹੈ।
ਹਾਂ, ਉਹ ਮੰਗਦੀ ਨਹੀਂ ਨਾ ਕਿਸੇ ਤੋਂ।
ਇਹੀ ਮਿਹਨਤ ਹੈ?
ਹਾਂ, ਮਿਹਨਤ ਬਹੁਤ ਹੈ। ਅਗਲਾ ਸੁਣ ਹੋਰ, ਏਦੂੰ ਤਕੜੀ ਮਿਹਨਤ ਪੈਸਿਆਂ ਵਾਲੀ ਹੈ।
ਹੈਂ?
ਪੈਸੇ ਕਮਾਉਂਦੀ ਹੈ ਜਿਹੜੀ ਉਹ, ਨੋਟ ਨੋਟ।
ਨੋਟ ਕਮਾਉਂਦੀ ਹੈ?
ਹਾਂ, ਉਹ ਘਰੇ ਬੈਠ ਕੇ ਕਮਾਉਂਦੀ ਹੈ।
ਉਹ ਘਰੇ ਬੈਠ ਕੇ ਕਮਾਉਂਦੀ ਹੈ?
ਹਾਂ, ਸੁਣ ਹੁਣ ਉਹ ਕੀ ਕਰਦਾ ਹੈ, ਕੋਈ ਰਿਸ਼ਤੇਦਾਰ ਆ ਗਿਆ, ਭੈਣ ਭਾਈ ਆ ਗਿਆ,
ਉਹ ਕਿਵੇਂ? ਅੱਛਾ। ਆਹੋ, ਘਰਾਂ 'ਚ ਭੈਣ ਭਾਈ ਆਉਂਦੇ ਹੀ ਹੁੰਦੇ ਨੇ, ਆਉਂਦੇ ਹੀ ਰਹਿੰਦੇ ਨੇ, ਆਪਾਂ ਵੀ ਤਾਂ ਜਾਂਦੇ ਆ।
ਆ ਜਾਂਦੇ ਨੇ, ਰਾਤ ਵੀ ਰਹਿੰਦਾ।
ਹਾਂ, ਰਾਤ ਸਾਡੇ ਤਾਂ ਸਾਰੇ ਰਿਸ਼ਤੇਦਾਰ ਤਕਰੀਬਨ ਰਾਤ ਹੀ ਰਹਿੰਦੇ ਨੇ।
ਉਸ ਤੋਂ ਬਾਅਦ ਜਦੋਂ ਉਹ ਸੌਂ ਜਾਂਦਾ, ਉਹਦੇ ਸਿਰਹਾਣੇ ਜਿਹੜਾ ਰਿਸ਼ਤੇਦਾਰ ਆਪਦਾ ਬਟੂਆ ਜਾਂ ਪਾਕਟ ਰੱਖ ਦਿੰਦਾ।
ਆਹੋ, ਉਹ ਅਗਲਾ ਕੱਢ ਕੇ ਬਟੂਆ ਵੀ ਵਿੱਚ ਮੱਧਿਆ ਜਾਊਗਾ, ਸਰਾਣੇ ਥੱਲੇ ਰੱਖ ਹੀ ਲੈਂਦਾ ਸਾਰੇ, ਆਪਾਂ ਵੀ ਰੱਖ ਲੈਂਦੇ ਆ।
ਹਾਂ, ਰੱਖਦਾ ਦਿੰਦਾ। ਜਦੋਂ ਉਹ ਗਹਿਰੀ ਨੀਂਦ ਚ ਸੌਂ ਜਾਂਦਾ, ਉਸ ਨੂੰ ਕੱਢਦੀ ਹੈ ਪਾਕਟ ਨੂੰ, ਬਟੂਏ ਨੂੰ ਚੱਕਦੀ ਹੈ,
ਹੈਂ? ਕੀ?
ਚੱਕਦੀ ਉਹਨੂੰ ਚੱਕਦੀ ਹੈ ਉੱਥੋਂ।
ਸਰਾਣੇ ਤੋਂ ਬਟੂਆ ਚੱਕਦੀ ਐ, ਉਹਦੇ ਚੋਂ ਰੁਪਈਏ ਕੱਢਦੀ ਐ।
ਹਾਂ, ਉਹ ਚੱਕ ਲੈਂਦੀ ਹੈ। ਨਾ, ਉਹ ਹਲੇ ਨਹੀਂ, ਪਹਿਲਾਂ ਉਹਦੇ ਵਿੱਚੋਂ ਰੁਪਈਏ ਦੇਖਦੀ ਹੈ, ਗਿਣਦੀ ਹੈ। ਜੇ ਤਾਂ ਉਹਦੇ ਵਿੱਚ ਖਾਸੇ ਹੋਣ ਤਾਂ ਉਸੇ ਹਿਸਾਬ ਨਾਲ ਇਮਾਨਦਾਰੀ ਨਾਲ ਉਹਦੇ ਵਿੱਚ ਕੁਝ ਛੱਡ ਦਿੰਦੀ ਹੈ।
ਓਏ, ਇਹ ਕਿਹੜੀ ਇਮਾਨਦਾਰੀ ਹੋਈ ਓਏ? ਕਿਸੇ ਦੀ ਚੀਜ਼ ਚੱਕਣੀ ਕੱਢਣੀ, ਇਹ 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 ਸਵਾਦ ਹੀ ਇਮਾਨਦਾਰੀ ਐ?
ਦੇਖ, ਜੇ ਪੰਜ ਹਜ਼ਾਰ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ, ਤਾਂ ਹਜ਼ਾਰ ਰੁਪਈਆ ਉਹਦੇ ਵਿੱਚ ਰੱਖ ਦਿੰਦੀ ਹੈ ਤੇ ਬਟੂਏ ਨੂੰ ਸੇਮ ਟੂ ਸੇਮ ਉੱਥੇ ਧਰ ਦਿੰਦੀ ਹੈ। ਚਾਰ ਹਜ਼ਾਰ ਰੁਪਈਆ ਦਿਹਾੜੀ ਪੈ ਗਈ ਨਾ।
ਇਹਨੂੰ ਤੂੰ ਇਮਾਨਦਾਰੀ ਕਹਿੰਦਾ ਵੀ ਹਜ਼ਾਰ ਰੁਪਈਆ ਵਿੱਚ ਛੱਡ ਦਿੰਦੀ, ਅਗਲਾ ਕਿਰਾਇਆ ਭਾੜਾ ਲਾ ਕੇ ਪਿੰਡ ਵਗ ਜੇ।
ਹਾਂ, ਉਹੀ ਫਿਰ ਇਮਾਨਦਾਰੀ ਹੈ ਨਾ, ਚਾਰ ਹਜ਼ਾਰ ਦਿਹਾੜੀ ਪੈ ਗਈ, ਚਾਰ ਹਜ਼ਾਰ ਇੱਕ ਦਿਨ ਦੀ।
ਕੁੜੀ ਜੁੱਤੀ ਜੋੜੇ ਵਾਸਤੇ ਵੀ ਪੈਸਾ ਨਹੀਂ ਮੰਗਦੀ, ਕੁੜੀ ਮਿਹਨਤ ਨਾਲ ਪੈਸੇ ਕਮਾਉਂਦੀ ਐ, ਇਮਾਨਦਾਰ ਵੀ ਪੂਰੀ ਐ।
ਨਹੀਂ, ਹਾਂ, ਪੂਰੀ ਜੀ।
ਹੋਰ ਕੀ ਕਰਦੀ ਐ ਬਈ?
ਹੋਰ ਦੇਖੋ, ਉਹਦੇ ਉਹ ਕੰਮ ਅੱਗੇ ਨੇ। ਜੇ ਤਾਂ ਤੈਨੂੰ ਪਹਿਲਾਂ ਇਹ ਪਸੰਦ ਹੈ ਤਾਂ ਸਾਰਾ ਰੁਪਈਏ ਦਾ ਮੈਨੂੰ ਗੱਲ ਕਰ ਲਈ ਹੰਡਰਡ ਪਰਸੈਂਟ, ਤੂੰ ਕਹਿੰਦਾ ਸੀ ਮੈਂ ਮੁੱਕਰਦਾ ਨਹੀਂ, ਫਿਰ ਤਾਂ ਮੈਂ ਇਸ ਨੂੰ ਇੱਥੇ ਡਨ ਕਰ ਦਾਂਗਾ।
ਉਹ ਭਾਈ, ਮੈਂ ਤੇਰੇ ਨਾਲ ਆਹ ਗੱਲ ਕੀਤੀ ਆ ਵੀ ਕੁੜੀ ਸਾ- ਲੋਕਾਂ ਦੇ ਪੈਸੇ ਕੱਢ ਲਿਆ ਕਰੇ, ਨਾਲ ਮੇਰੇ ਕੱਢ ਲਿਆ ਕਰੇ, ਜੁੱਤੀਆਂ ਜੋੜੇ ਗੁਰੂ ਘਰ ਚੱਕ ਲਿਆ ਹੋਏ ਤੇ ਸਾਡਾ ਟੱਬਰ ਅ, ਹੁਣ ਤਾਂ ਅਸੀਂ ਭੱਜ ਕੇ ਖੇਤ ਨੂੰ ਆਉਂਦੇ ਆ, ਫੇਰ ਅਸੀਂ ਐਸੇ ਤਰ੍ਹਾਂ ਸਰਪੰਚ ਦੇ ਦਫ਼ਤਰ 'ਚ ਜਾਇਆ ਕਰਾਂਗੇ।
ਪਸੰਦ ਨਹੀਂ? ਪਸੰਦ ਨਹੀਂ? ਅਗਲਾ ਦੱਸਾਂ?
ਉਹ ਭਾਈ, ਤੂੰ ਰਹਿਣ ਦੇ, ਉਹ ਦੱਸਿਆ ਹੋਇਆ ਅਗਲਾ, ਤੂੰ ਚੱਲ ਉਰੋਂ। ਮੋਸ਼ਨ ਕਰਦਾ ਹੈ, ਠਰਕਾਂ ਝਾੜਦਾ ਹੈ, ਠਰਕੀ। ਕੁੜੀ ਬਟੂਆ ਕੱਢ ਲੈ, ਜੁੱਤੀਆਂ ਚੱਕ ਲੈ, ਹੋਰ ਕਿਸੇ ਦਾ ਲਾਂਭਾ ਦਵਾ ਦੇ, ਮੈਂ ਖੇਤ ਨੂੰ ਜਾਣ ਦੀ ਬਜਾਏ ਸਰਪੰਚ ਦੇ ਦਫ਼ਤਰ 'ਚ ਬੈਠਾ ਹੋਇਆ ਕਰਾਂ ਐ, ਨੀਵੀਂ ਪਾ ਕੇ।
ਦੇਖ, ਰਿਸ਼ਤਾ ਇਦੂ ਵੱਧ ਵਧੀਆ ਨਹੀਂ ਆਉਂਦਾ ਹੈਗਾ। ਦਸ ਕਿੱਲਿਆਂ ਦੀ ਕਮਾਈ ਤੋਂ ਉੱਪਰ ਦੀ ਕਮਾਈ ਹੈ।
ਉਹ ਖੂਹ 'ਚ ਡਿੱਗੇ ਤੇਰਾ ਇਹੋ ਜਿਹਾ ਵਧੀਆ, ਅਸੀਂ ਸਰਪੰਚ ਦੇ ਬੈਠੇ ਹੋਇਆ ਕਰੀਏ ਰੋਜ਼ ਇਹੋ ਜਿਹੇ ਵਧੀਆ ਰਿਸ਼ਤੇ ਲੈ ਕੇ ਤੇਰੇ।
ਉਹ ਭਾਗਾਂ ਵਾਲੀ ਬੈਠਦਾ ਕਿਤੇ ਰੌਲਿਆਂ 'ਚ।
ਆਹੋ, ਤੇਰੇ ਘਰੇ ਵੀ ਇਹੋ ਜਿਹੀ ਰਿਸ਼ਤਾ ਹੋਊਗਾ।
ਉਹ ਦੇਖ, ਤੇਰੀ ਮਰਜ਼ੀ ਹੈ।
ਉਹ ਮੈਂ ਤੇਰੇ ਇੱਟ ਮਾਰੂ।
ਮੈਚਿੰਗ ਕਰੀ ਐ ਮੈਂ ਬੇਲੜ ਨਾਲ, ਬੇਲੜ ਹੈ ਉਹ।